ਯੂਪੀ ਵਿੱਚ ਕਿਤੇ ਨਾ ਕਿਤੇ ਲੋਕਾਂ 'ਚ ਇੱਕ ਆਸ ਬੱਝੀ ਹੈ ਕਿ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਸੀ, ਉਸ ਤੇ ਹੁਣ ਰੋਕ ਲੱਗੇਗੀ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਸੁਪਰੀਮ ਕੋਰਟ ਨੇ ਅੱਜ ਅਹਿਮ ਫੈਸਲਾ ਸੁਣਾਇਆ ਕਿ ਜਿਹੜੀਆਂ ਸਰਕਾਰਾਂ ਧੱਕੇ ਨਾਲ ਨਜਾਇਜ਼ ਜਿਹੜਾ ਕਹਿ ਕੇ ਘਰ ਢਵਾਉਂਦੀਆਂ ਨੇ ਤੇ ਬੁਲਡੋਜ਼ਰ ਚਲਵਾਉਂਦੀਆਂ ਨੇ, ਤਾਂ ਉਹਨਾਂ ਨੂੰ ਹੁਣ ਸਖਤ ਚੇਤਾਵਨੀ ਹੈ ਕਿ ਬਿਨਾਂ ਕੋਰਟ ਦੇ ਹੁਕਮਾਂ ਤੋਂ ਕੋਈ ਵੀ ਬੁਲਡੋਜ਼ਰ ਐਕਸ਼ਨ ਨਹੀਂ ਹੋਏਗਾ। ਜੇਕਰ ਐਕਸ਼ਨ ਹੋਏਗਾ ਤਾਂ ਉਸ ਤੇ ਨਾਲ ਦੀ ਨਾਲ ਕੋਰਟ ਕੋਈ ਨਾ ਕੋਈ ਸੂ ਮੋਟੂ ਲੈ ਕੇ ਕਾਰਵਾਈ ਦੇ ਆਦੇਸ਼ ਵੀ ਜਾਰੀ ਕਰ ਸਕਦਾ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਸੜਕਾਂ, ਫੁੱਟਪਾਥ ਅਤੇ ਜਿਹੜੇ ਰੇਲਵੇ ਲਾਈਨਾਂ ਨੇ, ਉਹਨਾਂ ਤੇ ਇਹ ਜਿਹੜਾ ਫੈਸਲਾ ਲਾਗੂ ਨਹੀਂ ਹੋਏਗਾ, ਕਿਉਂਕਿ ਬਹੁਤ ਸਾਰੇ ਜਦੋਂ ਸੜਕਾਂ ਬਣਦੀਆਂ ਨੇ ਜਾਂ ਜੇਕਰ ਦੇਖਿਆ ਜਾਵੇ ਕਿ ਰੇਲਵੇ ਲਾਈਨਾਂ ਕੱਢੀਆਂ ਜਾਂਦੀਆਂ ਨੇ, ਤਾਂ ਉੱਥੇ ਅਜਿਹੀਆਂ ਜਿਹੜੀਆਂ ਉਸਾਰੀਆਂ ਹੁੰਦੀਆਂ ਨੇ ਕਿ ਜਿਨ੍ਹਾਂ ਨੂੰ ਮੌਕੇ ਤੇ ਢਵਾਉਣਾ ਜ਼ਰੂਰੀ ਹੁੰਦਾ ਹੈ। ਤਾਂ ਇਸ ਸਭ ਨੂੰ ਜਿਹੜਾ ਉਹ ਫੈਸਲੇ ਤੋਂ ਬਾਹਰ ਰੱਖਿਆ ਗਿਆ। ਤੇ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਸੜਕਾਂ, ਫੁੱਟਪਾਥ ਤੇ ਰੇਲਵੇ ਲਾਈਨਾਂ ਤੇ ਜਿਹੜਾ ਸੁਪਰੀਮ ਕੋਰਟ ਦਾ ਅੱਜ ਫੈਸਲਾ ਆਇਆ ਬੁਲਡੋਜ਼ਰ ਨੂੰ ਲੈ ਕੇ, ਉਹ ਲਾਗੂ ਨਹੀਂ ਹੋਏਗਾ। ਸੁਪਰੀਮ ਕੋਰਟ ਵੱਲੋਂ ਇਤਿਹਾਸਕ ਫੈਸਲਾ ਅੱਜ ਲਿਆ ਗਿਆ ਹੈ ਤੇ ਜਿਹੜੇ ਬੁਲਡੋਜ਼ਰ ਚਲਵਾ ਕੇ ਕਈ ਜਿਹੜੇ ਨਜਾਇਜ਼ ਘਰ ਢਵਾ ਦਿੰਦੇ ਸੀ, ਉਹਨਾਂ ਨੂੰ ਲੈ ਕੇ ਸਖਤ ਫੈਸਲਾ ਸੁਣਾ ਦਿੱਤਾ ਗਿਆ ਹੈ ਤੇ ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਜੇਕਰ ਕੋਈ ਵੀ ਸੂਬਾ ਜਿਹੜਾ ਉਹ ਬਿਨਾਂ ਕੋਰਟ ਦੇ ਆਦੇਸ਼ਾਂ ਤੋਂ ਅਜਿਹਾ ਕਰੇਗਾ ਤਾਂ ਉਸ ਖਿਲਾਫ ਸਖਤ ਜਿਹੜਾ ਐਕਸ਼ਨ ਲਿਆ ਜਾਏਗਾ। ਤਾਂ ਕਿਤੇ ਨਾ ਕਿਤੇ ਵੱਡਾ ਫੈਸਲਾ ਯੂਪੀ ਦੀ ਸਰਕਾਰ ਤੇ ਭਾਰੂ ਪੈਂਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਯੂਪੀ ਵਿੱਚ ਬੁਲਡੋਜ਼ਰ ਬਾਬਾ ਦੇ ਨਾਂ ਤੇ ਜਾਣੇ ਜਾਂਦੇ ਆ ਯੋਗੀ ਸੀਐਮ, ਤਾਂ ਉਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਵੱਡਾ ਝਟਕਾ ਲੱਗ ਸਕਦਾ ਹੈ ਇਸ ਫੈਸਲੇ ਦੇ ਚੱਲਦਿਆਂ, ਕਿਉਂਕਿ ਬੀਤੇ ਸਮੇਂ ਦਰਮਿਆਨ ਦੇਖਿਆ ਗਿਆ ਕਿ ਬਹੁਤ ਸਾਰੇ ਅਜਿਹੇ ਜਿਹੜੇ ਐਕਸ਼ਨ ਨੇ ਜਿਹੜੇ ਕਿ ਬੁਲਡੋਜ਼ਰ ਚਲਵਾ ਕੇ ਕਈ ਘਰ ਜਿਹੜੇ ਆ ਢਵਾ ਦਿੱਤੇ ਗਏ ਸੀ। ਤਾਂ ਇੱਕ ਮਸਲਾ ਉਦੋਂ ਵੀ ਸਾਹਮਣੇ ਆਇਆ ਸੀ ਜਦੋਂ ਹਰਿਆਣਾ ਵਿੱਚ ਇੱਕ ਯਾਤਰਾ ਕੱਢੀ ਜਾ ਰਹੀ ਸੀ, ਧਾਰਮਿਕ ਯਾਤਰਾ ਦੇ ਦਰਮਿਆਨ ਦੰਗੇ ਭੜਕਦੇ ਆ ਅਤੇ ਇਹਨਾਂ ਦੰਗੇ ਭੜਕਾਉਣ ਵਾਲਿਆਂ ਦੇ ਘਰ ਤੇ ਜਿਹੜੇ ਆ ਬੁਲਡੋਜ਼ਰ ਚਲਵਾਏ ਜਾਂਦੇ ਆ, ਦੋਸ਼ ਇਹ ਲਗਾਏ ਜਾਂਦੇ ਆ ਕਿ ਇਹਨਾਂ ਦਾ ਅਹਿਮ ਜਿਹੜਾ ਇਸ ਸਾਰੇ ਮਸਲੇ ਵਿੱਚ ਹੱਥ ਸੀਗਾ। ਤਾਂ ਉਸ ਸਭ ਦਾ ਜਿਹੜਾ ਐਕਸ਼ਨ ਹੈ, ਉਸ ਸਭ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪਟੀਸ਼ਨਾਂ ਵੀ ਪਾਈਆਂ ਗਈਆਂ, ਜਿਸ ਦੇ ਚੱਲਦਿਆਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਵੀ ਉਸ ਸਮੇਂ ਜਿਹੜੀਆਂ ਸਖਤ ਟਿੱਪਣੀਆਂ ਕੀਤੀਆਂ ਸੀ। ਤਾਂ ਇੱਕ ਜਿਹੜੀ ਆ ਪਟੀਸ਼ਨ ਉਹ ਸੁਪਰੀਮ ਕੋਰਟ ਦੇ ਵਿਚਾਰ ਅਧੀਨ ਸੀ, ਉਸ ਨੂੰ ਲੈ ਕੇ ਹੀ ਅੱਜ ਸਖਤ ਫੈਸਲਾ ਜਿਹੜਾ ਸੁਣਾ ਦਿੱਤਾ ਗਿਆ ਹੈ। ਤੇ ਹੁਣ ਕੋਈ ਵੀ ਸੂਬਾ ਜੇਕਰ ਬਿਨਾਂ ਕੋਰਟ ਦੀ ਪਰਮਿਸ਼ਨ ਤੋਂ ਬੁਲਡੋਜ਼ਰ ਚਲਵਾਏਗਾ ਤਾਂ ਉਸ ਸਰਕਾਰ ਤੇ ਨਾਲ ਦੀ ਨਾਲ ਕੋਰਟ ਦੇ ਹੁਕਮਾਂ ਤੇ ਐਕਸ਼ਨ ਵੀ ਹੋ ਸਕਦਾ। ਤਾਂ ਇਸ ਦੇ ਚੱਲਦਿਆਂ ਹੁਣ ਕਿਤੇ ਨਾ ਕਿਤੇ ਚੇਤਾਵਨੀ ਆ ਉਹ ਉਹਨਾਂ ਸਰਕਾਰਾਂ ਨੂੰ ਜਿਹੜੀ ਸਰਕਾਰਾਂ ਮੌਕੇ ਤੇ ਕਈ ਰੋਕ ਲੱਗੇਗੀ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਸੁਪਰੀਮ ਕੋਰਟ ਨੇ ਅੱਜ ਅਹਿਮ ਫੈਸਲਾ ਸੁਣਾਇਆ ਕਿ ਜਿਹੜੀਆਂ ਸਰਕਾਰਾਂ ਧੱਕੇ ਨਾਲ ਨਜਾਇਜ਼ ਜਿਹੜਾ ਕਹਿ ਕੇ ਘਰ ਢਵਾਉਂਦੀਆਂ ਨੇ ਤੇ ਬੁਲਡੋਜ਼ਰ ਚਲਵਾਉਂਦੀਆਂ ਨੇ, ਤਾਂ ਉਹਨਾਂ ਨੂੰ ਹੁਣ ਸਖਤ ਚੇਤਾਵਨੀ ਹੈ ਕਿ ਬਿਨਾਂ ਕੋਰਟ ਦੇ ਹੁਕਮਾਂ ਤੋਂ ਕੋਈ ਵੀ ਬੁਲਡੋਜ਼ਰ ਐਕਸ਼ਨ ਨਹੀਂ ਹੋਏਗਾ। ਜੇਕਰ ਐਕਸ਼ਨ ਹੋਏਗਾ ਤਾਂ ਉਸ ਦੇ ਨਾਲ ਦੀ ਨਾਲ ਕੋਰਟ ਕੋਈ ਨਾ ਕੋਈ ਸੂ ਮੋਟੂ ਲੈ ਕੇ ਕਾਰਵਾਈ ਦੇ ਆਦੇਸ਼ ਵੀ ਜਾਰੀ ਕਰ ਸਕਦਾ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਸੜਕਾਂ, ਫੁੱਟਪਾਥ ਅਤੇ ਜਿਹੜੇ ਰੇਲਵੇ ਲਾਈਨਾਂ ਨੇ, ਉਹਨਾਂ ਤੇ ਇਹ ਜਿਹੜਾ ਫੈਸਲਾ ਲਾਗੂ ਨਹੀਂ ਹੋਏਗਾ, ਕਿਉਂਕਿ ਬਹੁਤ ਸਾਰੇ ਜਦੋਂ ਸੜਕਾਂ ਬਣਦੀਆਂ ਨੇ ਜਾਂ ਜੇਕਰ ਦੇਖਿਆ ਜਾਵੇ ਕਿ ਰੇਲਵੇ ਲਾਈਨਾਂ ਕੱਢੀਆਂ ਜਾਂਦੀਆਂ ਨੇ, ਤਾਂ ਉੱਥੇ ਅਜਿਹੀਆਂ ਜਿਹੜੀਆਂ ਉਸਾਰੀਆਂ ਹੁੰਦੀਆਂ ਨੇ ਕਿ ਜਿਨ੍ਹਾਂ ਨੂੰ ਮੌਕੇ ਤੇ ਢਵਾਉਣਾ ਜ਼ਰੂਰੀ ਹੁੰਦਾ ਹੈ, ਤਾਂ ਇਸ ਸਭ ਨੂੰ ਜਿਹੜਾ ਉਹ ਫੈਸਲੇ ਤੋਂ ਬਾਹਰ ਰੱਖਿਆ ਗਿਆ। ਤੇ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਸੜਕਾਂ, ਫੁੱਟਪਾਥ ਤੇ ਰੇਲਵੇ ਲਾਈਨਾਂ ਤੇ ਜਿਹੜਾ ਸੁਪਰੀਮ ਕੋਰਟ ਦਾ ਅੱਜ ਫੈਸਲਾ ਆਇਆ ਬੁਲਡੋਜ਼ਰ ਨੂੰ ਲੈ ਕੇ, ਉਹ ਲਾਗੂ ਨਹੀਂ ਹੋਏਗਾ। ਸੁਪਰੀਮ ਕੋਰਟ ਵੱਲੋਂ ਇਤਿਹਾਸਕ ਫੈਸਲਾ ਅੱਜ ਲਿਆ ਗਿਆ ਹੈ ਤੇ ਜਿਹੜੇ ਬੁਲਡੋਜ਼ਰ ਚਲਵਾ ਕੇ ਕਈ ਜਿਹੜੇ ਨਜਾਇਜ਼ ਘਰ ਢਵਾ ਦਿੰਦੇ ਸੀ, ਉਹਨਾਂ ਨੂੰ ਲੈ ਕੇ ਸਖਤ ਫੈਸਲਾ।